ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ pepsunews ਨਾਲ। ਬੀਤੀ ਰਾਤ ਬਾਬਾ ਫਰੀਦ ਨਗਰ ਵਿਖੇ ਭੇਦਭਰੀ ਹਾਲਤ ਵਿੱਚ ਇੱਕ ਨਵਵਿਆਹੁਤਾ ਲੜਕੀ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਲੜਕੀ ਦੇ ਪਰਿਵਾਰਕ ਮੈਂਬਰਾਂ ਵੱਲੋਂ ਸਹੁਰੇ ਪਰਿਵਾਰ ਤੇ ਲੜਕੀ ਦਾ ਕਤਲ ਕਰਨ ਦੇ ਦੋਸ਼ ਲਗਾਏ ਗਏ। ਉਹਨਾਂ ਕਿਹਾ ਕਿ ਕੁਝ ਸਮਾਂ ਪਹਿਲਾਂ ਹੀ ਲੜਕੀ ਦਾ ਵਿਆਹ ਹੋਇਆ ਸੀ, ਜਦਕਿ ਸਹੁਰੇ ਪਰਿਵਾਰ ਲੜਕੀ ਨੂੰ ਦਾਜ ਦਹੇਜ ਲਈ ਤੰਗ ਪਰੇਸ਼ਾਨ ਕਰ ਰਹੇ ਸਨ। ਇਸ ਤੋਂ ਬਾਅਦ ਸੂਚਨਾ ਮਿਲਣ ਤੇ ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਮ੍ਰਿਤਕਾ ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਰਕਾਰੀ ਹਸਪਤਾਲ ਪਹੁੰਚਾਇਆ। ਮ੍ਰਿਤਕਾ ਦੀ ਹੋਈ ਮੌਤ ਦੇ ਮਾਮਲੇ ਵਿੱਚ ਪੁਲਿਸ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ। ਮੇਰੀ ਮਾਸੀ ਦੀ ਲੜਕੀ ਸੀਗੀ।
ਕੀ ਹੋਇਆ ਮਾਮਲਾ ਜੀ?
ਜਿਸ ਦਿਨ ਅਸੀਂ ਪਹਿਲੇ ਦਿਨ ਸਮਾਨ ਛੱਡਣ ਆਏ ਸੀਗੇ ਨਾ, ਉਸੇ ਦਿਨ ਤੋਂ ਮੰਗਾਂ ਸ਼ੁਰੂ ਹੋ ਗਈਆਂ ਸੀਗੀਆਂ ਜੀ। ਠੀਕ ਹੈ ਜੀ।
ਕਿਸ ਤਰ੍ਹਾਂ ਦੀ ਮੰਗ ਸੀਗੀ?
ਮੰਗ ਸੀਗੀ ਜੀ, ਪਹਿਲੇ ਦਿਨ ਅਸੀਂ ਜਦੋਂ ਆ ਕੇ ਬੈਠੇ, ਇਹ ਬੰਦੇ ਨੇ ਸਾਨੂੰ ਕੋਈ ਚਾਹ ਪਾਣੀ ਨਹੀਂ ਪੁੱਛਿਆ ਜੀ। ਠੀਕ ਹੈ, ਜਿਹੜਾ ਸਮਾਨ ਆਇਆ ਸੀਗਾ, ਇਹ ਪਹਿਲਾਂ ਸਮਾਨ ਕੰਨੀ ਹੋ ਗਈ ਵੀ ਕੀ ਸਮਾਨ ਆਇਆ। ਜਿਹੜਾ ਸਮਾਨ ਆਇਆ ਵੀ ਲਾਹ ਕੇ ਪਹਿਲਾਂ ਕਮਰੇ 'ਚ ਰੱਖੋ, ਕੀ ਕੀ ਪਹੁੰਚਿਆ। ਉਦੋਂ ਬਾਅਦ ਇਹਦੇ ਵੱਡਾ ਭਰਾ ਜੀ, ਇੱਕ ਮੁੰਡੇ ਦਾ ਵੱਡਾ ਭਰਾ ਜਿਹੜਾ ਪੁਲਿਸ ਮੁਲਾਜ਼ਮ ਆ, ਉਹਦੀ ਮੰਗ ਸੀਗੀ ਵੀ ਪੈਲਸ ਕਿਹੜਾ ਕਰਿਆ, ਏਸੀ ਵਾਲਾ ਕਰਿਆ। ਅਸੀਂ ਕਿਹਾ ਵੀ ਤੁਸੀਂ ਸਾਨੂੰ ਪਹਿਲਾਂ ਮੰਗ ਨਹੀਂ ਦੱਸੀ, ਪਹਿਲਾਂ ਕਰਦੇ ਕਰ ਦਿੰਦੇ। ਠੀਕ ਹੈ, ਏਸੀ ਵਾਲਾ ਕਹਿੰਦੇ, ਏਸੀ ਵਾਲਾ ਕਰ ਦਿੰਦੇ। ਉਹ ਬੰਦਾ ਉਸੇ ਦਿਨ ਹੀ ਸਾਡੇ ਕੋਲੋਂ ਚਾਰ ਪੰਜ ਵਾਰੀ ਗੁੱਸੇ ਹੋ ਕੇ ਉੱਠ ਕੇ ਭੱਜ ਗਿਆ। ਮੈਂ ਕਿਹਾ ਪਹਿਲੇ ਦਿਨ ਹੀ ਅਸੀਂ ਉਹਨਾਂ ਦੇ ਘਰੇ ਆਏ, ਉਦੋਂ ਹੀ ਮੰਗਾਂ ਸ਼ੁਰੂ ਹੋ ਗਈਆਂ ਵੀ ਸਾਨੂੰ ਏਸੀ ਵਾਲਾ ਪੈਲਸ ਚਾਹੀਦਾ, ਸਾਨੂੰ ਆਹ ਚਾਹੀਦਾ। ਜਿਹੜੇ ਲੜਕੇ ਦਾ ਪਰਿਵਾਰ ਆ, ਉਹ ਜਮਾਂ ਵੈਸ਼ਨੂੰ ਪਰਿਵਾਰ ਆ, ਨਾ ਉਹ ਦਾਰੂ ਪੀਂਦੇ ਆ, ਨਾ ਮੀਟ ਖਾਂਦੇ ਆ। ਪਰ ਇਹਨਾਂ ਉਸੇ ਦਿਨ ਮੰਗ ਸ਼ੁਰੂ ਕਰਦੇ ਵੀ ਸਾਨੂੰ ਮੀਟ ਵੀ ਚਾਹੀਦਾ, ਸਾਨੂੰ ਦਾਰੂ ਵੀ ਚਾਹੀਦੀ। ਅਸੀਂ ਕੀ ਕੀਤਾ, ਸਾਡੇ ਸਾਰੇ ਲੜਕੀ ਪਰਿਵਾਰ ਇੱਕ ਪਾਸੇ, ਬਰਾਤ ਇੱਕ ਪਾਸੇ, ਅਸੀਂ ਦਾਰੂ ਤੇ ਜਿਹੜਾ ਮੀਟ ਵਾਲਾ ਇੱਕ ਪਾਸੇ ਕਰਤਾ ਵੀ ਤੁਸੀਂ ਭਾਈ ਉੱਧਰ ਆਪਦਾ ਦਾਰੂ ਪੀ ਲਓ, ਮੀਟ ਖਾ ਲਓ। ਲੜਕੇ ਪਰਿਵਾਰ ਇੱਕ ਪਾਸੇ, ਉੱਧਰ ਇਹਨਾਂ ਆਪਦਾ ਸਾਰਾ ਕੁਝ ਕੀਤਾ। ਠੀਕ ਆ, ਸ਼ੁਰੂ ਤੋਂ ਮੈਂ ਕਹਿਣ ਦੇ ਭਾਵ ਵੀ ਪਹਿਲੇ ਦਿਨ ਤੋਂ ਇਹਨਾਂ ਮੰਗਾਂ ਸ਼ੁਰੂ ਹੋ ਗਈਆਂ ਜੀ। ਹਾਲੇ ਵਿਆਹ ਨੂੰ 2-3 ਮਹੀਨੇ ਹੋਏ ਸੀਗੇ ਜੀ, ਆਹ ਤੁਹਾਡੇ ਸਾਹਮਣੇ ਆ ਵੀ ਇਹਨਾਂ ਨੇ ਕੀ ਕੀਤਾ ਬੰਦੇ ਨੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕੀ?
ਮੈਂ ਭਦੌੜ ਤੋਂ ਐਮਸੀ ਸ਼ੋਕੀ ਰਾਮ, ਮੀਤਪੁਰਾ ਨਗਰ ਕੌਂਸਲ ਭਦੌੜ। ਸਾਡੇ ਇੱਕ ਲੜਕੀ ਇੱਥੋਂ ਵਿਆਹੀ ਸੀ ਭਦੌੜ ਤੋਂ, ਬਾਬਾ ਫਰੀਦ ਕਲੋਨੀ ਚ। ਕੁੜੀ ਦਾ ਨਾਂ ਸੀ ਅਰਸ਼ਦੀਪ ਕੌਰ। ਕੁਛ 2 ਮਹੀਨੇ ਪਹਿਲਾਂ ਵਿਆਹ ਹੋਇਆ ਸੀ, ਜੋ ਕਿ ਉਹਦੇ ਸਹੁਰਾ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਦੇ ਰਹੇ ਨੇ, ਜਿਹਦੇ ਕਾਰਨ ਅੱਜ ਉਸ ਦੀ ਮੌਤ ਹੋ ਗਈ। ਮੌਤ ਕੀ, ਮੌਤ ਨਹੀਂ ਹੋਈ, ਉਹਨਾਂ ਨੇ ਕਤਲ ਕੀਤਾ, ਜਿਹਦੇ ਵਿੱਚ ਉਹਦਾ ਸਹੁਰਾ ਪਰਿਵਾਰ, ਸੱਸ, ਸਹੁਰਾ ਔਰ ਨੰਦ ਤੇ ਉਸਦੇ ਘਰ ਵਾਲਾ, ਇਹ ਚਾਰੇ ਹੀ।
ਪਤਾ ਲੱਗਿਆ ਵੀ ਕਤਲ ਕੀਤਾ ਗਿਆ?
ਕਿਉਂਕਿ ਅਸੀਂ ਉੱਥੇ ਜਦੋਂ ਗਏ, ਸਾਰੇ ਪੁਲਿਸ ਨਾਲ ਲੈ ਕੇ ਗਏ ਆ, ਪੁਲਿਸ ਦੇ ਵੀ ਵੈਰੀਫਾਈ ਹੋਈ ਆ, ਪੁਲਿਸ ਨੇ ਵੀ ਸਾਰਾ ਕੁਝ ਕੀਤਾ ਹੈ ਵੀ ਉਹ ਕਿਤੇ ਤਾਂ ਦੱਸਦੇ ਨੇ ਵੀ ਮੈਂ ਲਾਈ ਆ, ਕਿਤੇ ਉਹ ਕਹਿੰਦਾ ਵੀ ਸੱਸ ਕਹਿੰਦੀ ਮੈਂ ਲਾਈ, ਕਿਤੇ ਕਹਿੰਦਾ ਸਹੁਰਾ ਮੈਂ ਲਾਇਆ, ਕਿਤੇ ਕਹਿੰਦਾ ਵੀ ਘਰ ਵਾਲਾ ਕਹਿੰਦਾ ਮੈਂ ਲਾਇਆ, ਪਰ ਉਹਨਾਂ ਦੇ ਆਪਸ ਵਿੱਚ ਕੋਈ ਬਿਆਨ ਨਹੀਂ ਮਿਲੇ। ਅਸੀਂ ਉੱਥੇ ਗਏ, ਜਦੋਂ ਮੈਂ ਨਾਲ ਗਿਆ, ਪੁਲਿਸ ਦੇ ਨਾਲ ਗਿਆ, ਸਾਨੂੰ ਉਹਨਾਂ ਦੇ ਕੋਈ ਬਿਆਨ ਨਹੀਂ ਮਿਲਦੇ ਦਿਸੇ। ਜੋ ਉਸ ਟੇਬਲ ਤੇ ਕਿਹਾ ਵੀ ਇਸ ਟੇਬਲ ਤੇ ਚੜ੍ਹ ਕੇ ਕੁੜੀ ਨੇ ਮੌਤ ਫਾਹਾ ਲਿਆ, ਉਸ ਟੇਬਲ ਤੇ ਵੀ ਕੋਈ ਨਿਸ਼ਾਨ ਨਹੀਂ। ਜਦੋਂ ਉਸੇ ਟੇਬਲ ਤੇ ਚੜ੍ਹ ਕੇ ਮੁਲਾਜ਼ਮ ਨੇ ਦੇਖਿਆ ਤਾਂ ਉਸ ਟੇਬਲ ਤੇ ਨਾਲ ਦੀ ਨਾਲ ਬੂਟਾਂ ਦੇ ਨਿਸ਼ਾਨ ਪੈ ਗਏ। ਜਦੋਂ ਪੱਖੇ ਦੇ ਕਿਹਾ ਵੀ ਇਹ ਪੱਖੇ ਤੇ, ਅਸੀਂ ਕਿਹਾ ਵੀ ਮੁਲਾਜ਼ਮ ਨੇ ਕਿਹਾ ਵੀ ਲੈ ਚੁੰਨੀ ਦੇ ਦਿਓ, ਉਹਨਾਂ ਨੇ ਕੋਈ ਚੁੰਨੀ ਨਹੀਂ ਦਿੱਤੀ। ਉਸੇ ਪੱਖੇ ਤੇ ਮਿੱਟੀ ਦਾ ਗਰਦਾ ਸੀ, ਤਾਂ ਜਦੋਂ ਮੁਲਾਜ਼ਮ ਹੱਥ ਲਾਉਣ ਦੇ ਉਹ ਗਰਦਾ ਝੜਿਆ। ਜਦੋਂ ਉਹ ਚੁੰਨੀ ਦਾ ਨਿਸ਼ਾਨ ਹੁੰਦਾ ਤਾਂ ਉੱਥੇ ਗਰਦਾ ਪਹਿਲਾਂ ਹੀ ਝੜਿਆ ਹੋਣਾ ਚਾਹੀਦਾ ਸੀ, ਉਹ ਕੋਈ ਉਹਦੇ ਤੇ ਗਰਦਾ ਨਹੀਂ ਝੜਿਆ ਸੀ। ਸਾਨੂੰ ਇਹ ਆ ਵੀ ਸਾਨੂੰ ਇਹ ਨਹੀਂ, ਸਾਨੂੰ ਸ਼ੱਕ ਨਹੀਂ, ਅਸੀਂ ਹਕੀਕਤ ਨਾਲ ਕਹਿ ਸਕਦੇ ਹਾਂ, ਦਾਅਵੇ ਨਾਲ ਕਹਿ ਸਕਦੇ ਹਾਂ ਵੀ ਇਹ ਕੁੜੀ ਦਾ ਇਹਨਾਂ ਨੇ ਕਤਲ ਕੀਤਾ।
ਕਿਉਂ ਕਤਲ ਕਰਿਆ? ਪਤਾ ਕਾਰਨ ਕੀ ਸੀ?
ਕਾਰਨ ਇਹ ਸ਼ੁਰੂ ਤੋਂ ਹੀ ਤੰਗ ਪਰੇਸ਼ਾਨੀ ਕਰਦੇ ਰਹੇ ਨੇ ਜੀ। ਦਾਜ ਦੀ ਕਿਤੇ ਦਾਜ, ਕਿਤੇ ਸੁਸਾਈਡ ਦਾ ਇਹ, ਕਿਤੇ ਕੁਛ ਵਿਆਹ ਬਾਰੇ, ਕਿਤੇ ਕੁਛ, ਇਹ ਤੰਗ ਪਰੇਸ਼ਾਨੀ ਕਰਦੇ ਰਹੇ ਨੇ। ਹੁਣ ਪਿੱਛੇ ਕੁੜੀ 19 ਤਰੀਕ ਨੂੰ ਸਾਡੇ ਪਿੰਡ ਆਈ, ਹੱਸਦੀ ਖੇਡਦੀ ਗਈ ਆ ਤੇ ਹੱਸਦੀ ਖੇਡਦੀ ਨੂੰ ਲੈ ਕੇ ਗਿਆ ਪ੍ਰਾਹੁਣਾ, ਹੱਸਦੀ ਖੇਡਦੀ ਨੂੰ ਛੱਡ ਕੇ ਗਿਆ। ਅੱਜ ਵੀ ਕੁੜੀ ਨੇ 1 ਵਜੇ ਦੇ ਕਰੀਬ ਵੀਡੀਓ ਕਾਲ ਕਰਤੀ ਆ ਤੇ ਸ਼ਾਮ ਨੂੰ ਸਾਨੂੰ ਪਤਾ ਲੱਗਿਆ ਵੀ ਕੁੜੀ ਦਾ ਕਤਲ ਹੋ ਗਿਆ। ਅਸੀਂ ਬੇਨਤੀ ਚਾਹੁੰਦੇ ਆ, ਮੰਗਦੇ ਵਿਆਹ ਵੇਲੇ ਵੀ, ਵਿਆਹ ਵੇਲੇ ਤੇ ਹੀ ਕੁਝ ਚੱਲੀ ਜਾਂਦਾ, ਪਰ ਕੁੜੀ ਦਾ ਕਾਰਨ, ਕੁੜੀ ਦੀ ਆਈਲੈਟਸ ਕਰੀ ਵੀ ਸੀ ਜੀ।
ਵਿਆਹ ਵੇਲੇ ਕਿਸ ਤਰ੍ਹਾਂ ਦਾ ਕੋਈ ਹੋਇਆ ਸੀ ਹੰਗਾਮਾ, ਗੱਲ ਕਰੀਏ?
ਇਹਨਾਂ ਦਾ ਕਾਰਨ ਸੀ ਵੀ ਬਾਹਰ ਜਾਣ ਦਾ। ਉਹਨਾਂ ਦਾ ਮੁੱਦਾ ਸੀ ਇੱਥੋਂ ਤੱਕ ਸਾਡਾ ਮੁੰਡਾ ਬਾਹਰ ਪਹੁੰਚ ਜਾਵੇ, ਬਸ ਉਹਨਾਂ ਦਾ ਮੁੱਦਾ ਇਹ ਸੀ। ਪੈਸੇ ਵੀ ਉਹਨਾਂ ਦੇ, ਸਾਡੇ ਪਿੰਡ ਵਾਲਾ ਗਰੀਬ ਬੰਦਾ ਚੁੱਕ ਚੁਕਾ ਕੇ ਉਹਨੇ 27-28 ਲੱਖ ਰੁਪਇਆ ਲਾ ਵੀ ਦਿੱਤਾ ਵਿਆਹ ਤੇ ਵੀ। ਵਿਆਹ ਵੀ ਉਹਨਾਂ ਨੇ ਕਿਹਾ ਵੀ ਚੰਗੇ ਪੈਸੇ 'ਚ ਕਰੋ, ਏਸੀ ਪੈਲਸ 'ਚ ਕਰੋ।
ਮਾਸੀ ਦਾ ਲੜਕਾ ਨਾਲ ਸੀ, ਜਦੋਂ ਮੈਂ ਸਾਡੇ ਗਏ।
ਏਸੀ ਪੈਲਸ 'ਚ ਕਰੋ। ਉਹਨਾਂ ਨੇ ਸਾਡੀ ਕੋਈ ਫੇਰ ਵੀ ਸਾਡੀ ਉਹ ਕਦਰ ਨਹੀਂ ਕੀਤੀ। ਜਿੰਨਾ ਅਸੀਂ ਰੁਪਈਆ ਲਾਇਆ, ਜਿੰਨਾ ਕੁਛ ਕੀਤਾ, ਉਹ ਕੋਈ ਕਦਰ ਨਹੀਂ ਕਰੀ। ਅਸੀਂ ਤਾਂ ਇਹੀ ਆਸਮ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇਹਨਾਂ ਤੇ ਪਰਚਾ ਹੋਵੇ ਜੀ, ਇਹਨਾਂ ਤੇ 302 ਲੱਗਣੀ ਚਾਹੀਦੀ ਹੈ, ਕਿਉਂ ਕੁੜੀ ਨਾਲ ਇਹਨਾਂ ਨੇ ਧੱਕਾ ਕਰਕੇ ਮਾਰੀ ਆ ਕੁੜੀ। ਅਸੀਂ ਤਾਂ ਇਹੀ ਇਨਸਾਫ ਮੰਗਦੇ ਹਾਂ, ਇਹਨਾਂ ਨੂੰ ਪਰਚਾ ਦਰਜ ਹੋਣਾ ਚਾਹੀਦਾ ਜੀ।